ਪੰਜਾਬ ਵਿੱਚ ਨਸ਼ੇ ਨੂੰ ਠੱਲ੍ਹ ਪਾਉਣ ਲਈ ਕਾਸੋ ਸਰਚ ਅਭਿਆਨ ਤਹਿਤ ਨਸ਼ੇ ਦੇ ਸੌਦਾਗਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਡੀ ਆਈ ਜੀ ਜਲੰਧਰ ਹਰਮਨਵੀਰ ਸਿੰਘ ਗਿੱਲ ਨੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਕਾਸੋ ਸਰਚ ਅਭਿਆਨ ਚਲਾਇਆ ਅਤੇ ਆਪਣੀ ਟੀਮ ਨਾਲ ਨਸ਼ੇੜੀਆਂ ਦੇ ਟਿਕਾਣਿਆਂ ਦੀ ਚੈਕਿੰਗ ਕੀਤੀ ਅਤੇ ਜ਼ਮਾਨਤ ਤੇ ਆਏ ਨਸ਼ੇੜੀਆਂ ਦੀ ਗਤੀਵਿਧੀਆਂ ਦੀ ਪੁਲਿਸ ਸਖਤੀ ਨਾਲ ਚੈਕਿੰਗ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਲੇਡੀਜ਼ ਸਟਾਫ ਦੀਆਂ ਡਿਊਟੀਆਂ ਦਫ਼ਤਰਾਂ ਅਤੇ ਨੌਜਵਾਨ ਮੁੰਡਿਆਂ ਦੀ ਡਿਊਟੀ ਫੀਲਡ ਵਿੱਚ ਲਗਾਈ ਜਾਵੇਗੀ। ਡੀ ਆਈ ਜੀ ਜਲੰਧਰ ਹਰਮਨਵੀਰ ਸਿੰਘ ਗਿੱਲ ਨੇ ਹੋਰ ਕੀ ਜਾਣਕਾਰੀ ਦਿੱਤੀ, PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਸੱਚੀ ਗੱਲ ਦੱਸਣੀ।
ਹਾਂਜੀ ਹਾਂਜੀ।
ਆਪਦੇ ਸਟੇਟ ਨੂੰ ਪਿਆਰ ਕਰਦੇ ਪੰਜਾਬ ਨੂੰ, ਭਾਰਤ ਨੂੰ?
ਹਾਂਜੀ।
ਪੱਕੀ ਗੱਲ ਹੈ, ਇੱਥੇ ਕਿੰਨਾ ਕੁ ਨਸ਼ਾ ਵਿਕਦਾ?
ਸਰ, ਇੱਥੇ ਤੁਸੀਂ ਰੋਜ਼ ਦਾ ਜਿਹੜਾ ਵਿਕਦਾ, ਬਹੁਤ ਬਹੁਤ ਵਿਕਦਾ ਹੈ।
ਵਿਕਦਾ ਜੀ। ਝੂਠ ਕੋਈ ਨਹੀਂ।
ਵਿਕਦਾ ਵੀ ਰੋਜ਼ ਦਾ ਜਿਹੜਾ ਵੱਜਣਾ ਚਾਹੀਦਾ, ਇੱਕ ਜਾਂ ਦੋ ਵਾਰੀ ਵੱਜਣਾ ਚਾਹੀਦਾ ਸਰ। ਮੈਂ
ਕਿਹੜੇ ਕਿਹੜੇ ਟਾਈਮ ਤੇ ਲੱਗਦਾ ਤੁਹਾਨੂੰ ਇੱਥੇ ਗੇੜਾ?
ਸਰ, ਮੈਂ ਨਾ ਸਵੇਰੇ ਛੇ ਵਜੇ ਜਾਂਦਾ ਜੀ ਤੇ ਮੈਂ ਦਸ ਕੁ ਵਜੇ ਕੰਮ ਤੋਂ ਆਉਂਦਾ। ਹਾਂਜੀ, ਤੇ ਮੁੜ ਕੇ ਉਸ ਤੋਂ ਬਾਅਦ ਮੈਂ ਨਾ ਘਰ ਆਪਣਾ ਸੌਣਾ ਹੁੰਦਾ, ਸਮਝ ਲਓ ਸੋਣਾ ਕੀ ਹੁੰਦਾ, ਇੱਥੇ ਖੱਪ ਖਾਣਾ ਇੰਨਾ ਪੈਣਾ ਪੈ ਜਾਂਦਾ। ਸਰ, ਇਹ ਨਹੀਂ ਹੁੰਦਾ ਕਿਹੜੇ ਟਾਈਮ 'ਚ, ਜਦੋਂ ਮਰਜ਼ੀ ਦੇਖੋ, ਟਾਈਮ ਹੀ ਉਹਨਾਂ ਦਾ ਕੋਈ ਨਹੀਂ ਹੁੰਦਾ।
ਸਵੇਰੇ, ਰਾਤ, ਦੁਪਹਿਰ, ਜਦੋਂ ਮਰਜ਼ੀ।
ਜੇ ਅਸੀਂ ਤੁਹਾਨੂੰ ਕੋਈ ਨੰਬਰ ਦਈਏ?
ਸਰ, ਪਤਾ ਫਿਰ ਸਾਡੇ ਨਾਲ ਦੁਸ਼ਮਣੀਆਂ ਪੈ ਜਾਣੀਆਂ।
ਤੁਹਾਡਾ ਨਾਮ ਅਸੀਂ ਨਹੀਂ
ਸਰ, ਲੜਾਈਆਂ ਬਹੁਤ ਹੋ ਜਾਣੀਆਂ।
ਤੁਹਾਡਾ ਅਸੀਂ ਤੁਹਾਡਾ ਜਿਹੜਾ
ਵੱਡ ਵਢਈਏ ਕਰਦੇ ਆ, ਉਹ ਕੰਮ ਕਰਨਾ।
ਮੁੜ ਕੇ ਸਰ।
ਨਹੀਂ ਨਹੀਂ, ਜੇ ਤੁਹਾਡਾ ਅਸੀਂ, ਤੁਸੀਂ ਕਹੋਗੇ ਵੀ ਤੁਹਾਡਾ ਨਾਂ ਨੂੰ ਅਸੀਂ ਬਿਲਕੁਲ ਨਹੀਂ ਉਹਦੇ ਵਿੱਚ।
ਸਰ, ਨਾਮ ਦੀ ਨਹੀਂ ਗੱਲ, ਜਿੱਦਾਂ ਹੁਣ ਵੀਡੀਓ ਬਣ ਰਹੀਆਂ ਸਾਰਾ ਕੁਝ, ਅਗਲਿਆਂ ਨੇ ਕਹਿਣਾ ਰਿਕਾਰਡਿੰਗ ਦੇ ਵਿੱਚ ਤੁਹਾਡਾ ਨਾਮ ਤੁਹਾਡੇ ਕੋਲ ਪੁੱਛ ਕੇ ਗਏ ਜਿੰਨੇ ਆਪਾਂ ਇੱਥੇ।
ਅਸੀਂ ਰਿਕਾਰਡਿੰਗ ਬੰਦ ਕਰ ਦਿੰਦੇ।
ਬੰਦ ਕਰ।
ਨਹੀਂ ਨਹੀਂ, ਵੀਡੀਓ ਬੰਦ ਸਰ, ਉੱਦਾਂ ਵੀ
ਕਰ
ਬੰਦ ਕਰ, ਬੰਦ ਕਰ ਜੀ, ਬੰਦ ਕਰਤੀ, ਕਰਤੀ, ਬੰਦ ਕਰ।
ਕਟਿੰਗ ਹੋ ਜਾਏਗੀ।
ਨਹੀਂ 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 ਸਰ, ਉਹ ਨਹੀਂ ਚੱਕਰ ਹੈਗਾ।
ਨਹੀਂ, ਤੁਸੀਂ ਖੁੱਲ ਕੇ ਦੱਸੋ ਯਾਰ, ਕੋਈ ਗੱਲ ਨਹੀਂ ਆਪਾਂ।
ਵਿਕਦਾ ਨਸ਼ਾ ਇੱਥੇ ਸਰ ਕਾਫੀ ਇਦਾਂ।
ਇਹ ਨਹੀਂ ਕਹਿੰਦੇ ਨਹੀਂ ਵਿਕਦਾ, ਵਿਕਦਾ।
ਵਿਕਦਾ।
ਚਲੋ, ਇਹ ਮੰਨ ਲਿਆ ਗੱਲ ਵੀ ਵਿਕਦਾ। ਤੁਸੀਂ ਇਹਦਾ ਹੱਲ ਵੀ ਦੱਸੋ ਕਿ ਇੱਥੇ ਕਿੱਦਾਂ ਆਪਾਂ ਕਰਾਂਗੇ।
ਇਹਦਾ ਸਰ ਤੁਹਾਡੇ ਹੱਥ ਹੀ ਹੈ।
ਇਹਦਾ ਹੱਲ ਤੁਹਾਡੇ ਹੱਥ ਵਾ, ਤੁਸੀਂ ਪ੍ਰਸ਼ਾਸਨ ਆ। ਇੱਥੇ ਗੇੜਾ ਵੱਜਿਆ ਜਾਵੇ, ਜਿਹੜੇ ਬਾਹਰਲੇ ਵੀ ਲੋਕ ਆਉਗੇ ਉਹਨਾਂ ਨੂੰ ਡਰ ਹੋਊਗਾ ਵੀ ਪੁਲਿਸ ਇੱਥੇ ਆਉਂਦੀ ਆ, ਕਿਉਂਕਿ ਇੱਥੇ ਤਾਂ ਚਲੋ ਹੈਗੇ ਹੈਗੇ, ਜਿਹੜੇ ਬਾਹਰਲੇ ਲੋਕ ਆਉਂਦੇ ਆ ਅਣਜਾਣ, ਜਦ ਕਿ ਦੇਖੇ ਨਹੀਂ ਹੁੰਦੇ ਉਹ, ਠੀਕ ਹੈ ਨਾ? ਸਾਨੂੰ ਬੁਰਾ ਲੱਗਦਾ, ਕਿੰਨਾ ਕੁ ਦਬਕਾ ਮਾਰ ਲਈਏ, ਠੀਕ ਨਹੀਂ? ਇਸ ਕਰਕੇ ਤੁਸੀਂ ਇੱਥੇ ਆਇਆ ਕਰੋਗੇ, ਬਾਹਰਲੇ ਲੋਕਾਂ ਨੂੰ ਡਰ ਹੋਊਗਾ, ਆਪੇ ਵੀ ਆਉਣਗੇ।
ਇੱਥੇ ਕਿੰਨੇ ਲੋਕਲ
ਚਾਹੇ ਮੈਂ ਇਹ ਨਹੀਂ ਕਹਿੰਦਾ ਹਫ਼ਤੇ ਦੇ ਚੱਕਰ ਵੱਜੇ, ਚਾਹੇ ਤੀਸਰੇ ਦਿਨ ਚੱਕਰ ਵੱਜੇ, ਇਹਨਾਂ ਨੂੰ ਕੰਮ ਕਰਦੇ ਆ ਉਹਨਾਂ ਨੂੰ ਡਰ ਤਾਂ ਹੋਣਾ ਹੀ ਆ ਸਰ। ਬਾਹਰਲਿਆਂ ਨੂੰ ਡਰ ਤਾਂ ਓਕੇ ਹੋਣਾ।
ਜੇ ਇੱਥੇ ਰੋਜ਼ ਪੁਲਿਸ ਦਾ ਅਸੀਂ ਭੇਜਾਂਗੇ ਭੇਜਾਂਗੇ ਪਰ ਇੱਕ ਵਾਰ ਅਸੀਂ ਕੰਟੀਨਿਊਸਲੀ ਇੱਥੇ ਪੁਲਿਸ ਭੇਜ ਕੇ ਪੰਦਰਾਂ ਵੀਹ ਦਿਨ ਲਗਾਤਾਰ ਗਸ਼ਤ ਰੱਖਾਂਗੇ, ਫਿਰ ਅਸੀਂ ਅਚਾਨਕ ਛਾਪੇਮਾਰੀਆਂ ਸ਼ੁਰੂ ਕਰ ਦਾਂਗੇ। ਉਹਦੇ ਨਾਲ ਜਿਹੜੇ ਦਾਅ ਆਉਣਗੇ, ਠੀਕ ਆ? ਤੁਸੀਂ ਮਤਲਬ ਤੁਸੀਂ ਫਿਰ ਇਸ ਚੀਜ਼ ਨੂੰ ਜਦੋਂ ਅਗਲੀ ਵਾਰ ਅਸੀਂ ਆਈਏ ਪੰਦਰਾਂ ਦਿਨਾਂ ਬਾਅਦ, ਮਹੀਨੇ ਬਾਅਦ ਐਸਐਸਪੀ ਸਾਹਿਬ ਆਉਣ, ਫਿਰ ਇਸ ਚੀਜ਼ ਨੂੰ ਐਪਰੀਸ਼ੀਏਟ ਵੀ ਕਰਨਾ ਉਸ ਤੋਂ ਬਾਅਦ ਕਿ ਪੁਲਿਸ ਨੇ ਕੰਮ ਕੀਤਾ।
ਹਾਂਜੀ ਬਿਲਕੁਲ।
ਠੀਕ ਆ, thank you.
ਬਿਨਾਂ ਵਰਦੀ ਤੋਂ ਵੀ ਭੇਜੋ ਦੇਵਾਂਗੇ ਕਿੱਦਾਂ?
ਭੇਜਦੇ ਭੇਜਾਂਗੇ, ਭੇਜਾਂਗੇ।
ਹੈ ਨਾ?
ਲੋਕਲ ਇੱਥੋਂ ਹਸਪੀਟਲ ਤੋਂ।
ਹਾਂਜੀ, ਉਹ ਲਾਲੀ ਦੇ ਸ਼ੌਪ
ਤੇ ਦੂਜਾ ਮੁੰਡਾ ਵੱਡਾ?
ਨਹੀਂ, ਉਹ ਛੋਟਾ ਆ, ਉਹਦਾ ਨਾ ਸਿਜ਼ੇਰੀਅਨ ਹੋਇਆ ਵਾ, ਹਾਂਜੀ, ਮਤਲਬ ਹੋ ਗਿਆ।
ਹੂੰ ਹੂੰ ਦੇਖਿਆ ਫਿਰ ਕੀ ਹੁਣ ਇਹ- ਇਹ ਨਿਕਲਦਾ ਨਾ ਆਪਦੇ ਹੱਡਾਂ ਚੋਂ ਨਿਕਲਦੇ। ਕੀ ਫਾਇਦਾ ਰਿਹਾ ਉਹਨੂੰ ਆਪਦੇ ਜਵਾਕ ਤੰਗ ਕਰਨ ਦੇ? ਤੇ ਬੇਟੀ
ਬੇਟੇ ਵੀ ਪੜ੍ਹਦੀ ਹੈ ਬਾਰ੍ਹਵੀਂ।
ਉਹ ਠੀਕ ਹੈ ਸਿਹਤ ਪੱਖੋਂ?
ਹਾਂਜੀ। ਹਾਂਜੀ, ਬੇਟੀ ਹੈ।
ਵੇਖੋ, ਪਰਮਾਤਮਾ ਇੱਥੇ ਹੀ ਆ ਧਰਤੀ ਤੇ, ਕਹਿਣਾ ਨਹੀਂ ਚਾਹੀਦਾ। ਹੁਣ ਜਿਹੜੇ ਜਵਾਕਾਂ ਨੂੰ ਉਹ ਵੀ ਤੇ ਇਹਦੇ ਉਹਦੇ ਇਹਦੇ ਨਿਆਣੇ ਵਰਗੇ ਨਿਆਣੇ ਸੀ ਨਾ, ਤੇ ਮਾੜਾ ਕੰਮ ਦੇ ਨਾਲ ਹੀ ਨਤੀਜਾ ਮਿਲ ਰਿਹਾ। ਕਿੰਨੀ ਸਜ਼ਾ ਸੁਜ਼ਾ ਹੋਈ ਹੁਣ ਉਹਨੂੰ?
ਨਹੀਂ ਜੀ, ਉਹ ਏਦਾਂ ਹੀ ਅੰਦਰ ਹੀ ਆ, ਸਾਲ ਸਾਰਾ ਹੋ ਗਿਆ।
ਤੇ ਜੇ ਬਾਹਰ ਆਇਆ ਤੇ ਫੇਰ
ਨਹੀਂ ਜੀ, ਉਹ ਨਸ਼ਾ ਬਹੁਤ ਕਰਦੇ ਸੀਗੇ।
ਹੈ? ਹੂੰ ਨਹੀਂ ਫਿਰ ਰੱਖਣਾ ਉਹਨੂੰ ਨਾਲ ਕਿ ਨਹੀਂ? ਨਹੀਂ, ਕਿੱਦਾਂ ਫਿਰ ਗੁਜ਼ਾਰਾ ਕਿੱਦਾਂ ਚੱਲਦਾ ਤੁਹਾਡਾ ਹੁਣ?
ਏਦਾਂ ਹੀ ਦੇ ਦਿੰਦੇ ਆ ਪੇਕੇ, ਮਦਦ ਕਰ ਲੈਂਦੇ ਆ ਜਿੱਦਾਂ।
ਹੂੰ
ਮੁਲਾਕਾਤ ਕਰਨ ਜਾਂਦੇ ਹੋ ਤੁਸੀਂ? ਰੱਖਣਾ ਕਿੱਦਾਂ ਨਹੀਂ ਨਾਲ?
ਜਾਣਾ ਹੀ ਪੈਂਦਾ ਫਿਰ, ਹੁਣ ਕੀ ਕਰੀਏ, ਮਜਬੂਰੀਆਂ। ਹੁਣ ਉਹਨਾਂ ਨੂੰ ਕਿਹਾ ਕੰਮ ਕਰਿਓ, ਕੋਈ ਮਿਹਨਤ ਕਰਿਓ ਆ ਕੇ।
ਇਹ ਖੁਦ ਵੀ ਕਰਦਾ ਨਸ਼ਾ ਉਹ?
ਬਹੁਤ ਕਰਦੇ ਸੀਗੇ, ਹਾਂਜੀ।
ਬਹੁਤ ਕਰਦਾ।
ਪਰ ਜੇ ਬਾਹਰ ਆਉਂਦਾ ਵੀ ਹੈ ਨਾ, ਉਹਦੇ ਤੇ ਨਿਗਾਹ ਰਹਿਣੀ ਆ।
ਹਾਂਜੀ।
ਉਹ ਨਾ ਹੋਵੇ, ਦੇਖੋ, ਉਹ ਤਾਂ ਆਪਦੀ ਜ਼ਿੰਦਗੀ ਦਾ ਭੋਗ ਗਿਆ ਜੋ ਕਰਨਾ। ਕੱਲ ਨੂੰ ਨਿਆਣੇ ਨੂੰ ਮੋਟਰਸਾਈਕਲ ਮਗਰ ਬਿਠਾ ਕੇ ਉਹ ਉਹੀ ਉਹਦੇ ਵਿੱਚ ਹੀ ਕੋਈ ਸਮਾਨ ਰੱਖਿਆ ਹੋਇਆ, ਇਹਨਾਂ ਗਰੀਬਾਂ ਨੂੰ ਉਹਨਾਂ ਨੇ ਵਿੱਚ ਨੱਥ ਪਵਾ ਦੇ ਹੈ।
ਨਹੀਂ ਜੀ, ਨਹੀਂ, ਮੇਰੇ ਬੱਚੇ ਨਹੀਂ ਏਦਾਂ ਦੇ।
ਨਹੀਂ ਨਹੀਂ, ਪਰ ਉਹ ਉਹ ਜ- ਜੇ ਮੋਟਰਸਾਈਕਲ ਤੇ ਜਾਊਗਾ, ਰਾਹ 'ਚ ਪੁਲਿਸ ਨੇ ਫੜ ਲਿਆ, ਤੇ ਜਿਹੜੇ ਦੋਵੇਂ ਜਾਣੇ ਆ, ਦੋਵਾਂ ਤੇ ਪਰਚਾ ਹੋਣਾ ਨਾ। ਪੁਲਿਸ ਨੇ ਇਹ ਥੋੜਾ ਕਹਿਣਾ ਵੀ ਇਹਨੂੰ ਛੱਡ ਦਈਏ ਤੇ ਇਹਨੂੰ ਰੱਖ ਲਈਏ। ਹੁਣ ਤਾਂ ਉਹ- ਉਹਦੇ ਨਾਲ ਆਪਦੇ ਨਿਆਣੇ ਵੀ ਨਹੀਂ ਭੇਜਣ ਜੇ ਤੁਹਾਨੂੰ ਖਤਰਾ, ਇਸ ਕਰਕੇ ਉਹਨੂੰ ਬੰਦੇ ਦਾ ਪੁੱਤ ਬਣਾਓ ਆਉਂਦਾ ਤੇ ਇਹਨਾਂ ਨੂੰ ਦਿਵਾਲੇ ਕਰੋ ਉਹਦੇ।
ਹਾਂਜੀ ਹਾਂ। ਹਾਂਜੀ।
ਹੈਂ, ਕਰ ਲਈ ਸਰਚ। ਹੁਸ਼ਿਆਰਪੁਰ ਦੇ ਵਿੱਚ ਅੱਜ ਸਾਡਾ ਕਾਸੋ ਆਪਰੇਸ਼ਨ ਚੱਲ ਰਿਹਾ ਸੀਲ ਫੋਰ। ਉਹਦੇ ਵਿੱਚ ਜਿਹੜਾ ਹੈਗਾ ਜਿੰਨੇ ਵੀ ਹੌਟਸਪੌਟਸ ਹੈਗੇ ਇਸ ਡਿਸਟ੍ਰਿਕਟ ਦੇ ਵਿੱਚ, ਉਹ ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਜੀ, ਇਹਨਾਂ ਨੇ ਆਪਦੀ ਟੀਮ ਦੇ ਨਾਲ ਸਾਰੀ ਪਲੈਨਿੰਗ ਕਰਕੇ ਔਰ ਉਹ ਜਿਹੜੇ ਹੌਟਸਪੌਟਸ ਆ ਜਿੱਥੇ ਨਸ਼ੇ ਦਾ ਜ਼ਿਆਦਾ ਜਿਹੜਾ ਹੈਗਾ ਵਾ ਚੱਲ ਰਿਹਾ, ਜਿੱਥੇ ਜ਼ਿਆਦਾ ਵਿਕਦਾ, ਔਰ ਜਿਹੜੇ ਪੁਆਇੰਟਸ ਆਫ ਸੇਲ ਹੈਗੇ ਆ ਜਿੱਥੇ ਛੋਟੀ ਮਾਤਰਾ ਤੇ ਵੀ ਜਾ ਕੇ ਬੱਚਿਆਂ ਦੇ ਹੱਥ ਦੇ ਉੱਤੇ ਜਿਹੜਾ ਹੈਗਾ ਵਾ ਪਿੱਟਾਂ ਟਾਈਪ ਜਾਂ ਛੋਟੀ ਮਾਤਰਾ 'ਚ ਵੀ ਬੱਚਿਆਂ ਨੂੰ ਜਾਂ ਜਿਹੜੇ ਯੰਗ ਆ ਸਾਡੀ ਜਨਰੇਸ਼ਨ, ਉਹਨਾਂ ਨੂੰ ਚਿੱਟਾ ਦਿੱਤਾ ਜਾਂਦਾ। ਉਹ ਸਾਰੇ ਜਿਹੜੇ ਆ ਸਪੌਟਸ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦਾ ਸਰਚ ਕੀਤੀ ਜਾ ਰਹੀ ਹੈ ਔਰ ਜਿਹੜੇ ਬਿਗ ਫਿਸ਼ ਸੀਗੇ, ਜਿਹੜੇ ਨਸ਼ੇ ਦੇ ਸਮਗਲਰ ਸੀਗੇ, ਉਹ ਜਿੰਨੀਆਂ ਵੀ ਇਹਨਾਂ ਦੀਆਂ ਲਿਸਟਾਂ ਸੀ, ਕੋਈ ਇੱਕ ਸੌ ਗਿਆਰਾਂ ਬਾਰਾਂ ਦੇ ਕਰੀਬ ਡਿਸਟ੍ਰਿਕਟ ਦੇ ਹੈਗੇ ਜਿਹੜਾ ਨੇ ਇਹਨਾਂ ਨੇ ਆਇਡੈਂਟੀਫਾਈ ਕੀਤੇ, ਜਿਹੜੇ ਸਜ਼ਾ ਜਾਬਤਾ ਵੀ ਨੇ ਔਰ ਜਿਹੜੇ ਹੁਣ ਜਿਹੜੇ ਹੈਗੇ ਆ ਉਹ ਜ਼ਮਾਨਤਾਂ ਤੇ ਬਾਹਰ ਆਏ ਆ, ਉਹਨਾਂ ਦੀਆਂ ਐਕਟੀਵਿਟੀਜ਼ ਨੂੰ ਠੱਲ ਪਾਉਣ ਲਈ, ਉਹਨਾਂ ਨੂੰ ਭਜਾਉਣ ਵਾਸਤੇ, ਤਾਂ ਕਿ ਉਹਨਾਂ ਦੇ ਪੈਰ ਨਾ ਲੱਗਣ। ਜੇ ਉਹ ਜੇਲ੍ਹਾਂ ਤੋਂ ਆ ਵੀ ਗਏ ਆ ਤੇ ਉਹਨਾਂ ਨੂੰ ਜਿਹੜਾ ਹੈਗਾ ਵਾ ਪੂਰਾ ਭਜਾਇਆ ਜਾਵੇ, ਉਹਨਾਂ ਨੂੰ ਬਿਲਕੁਲ ਬੈਠਣ ਨਾ ਦਿੱਤਾ ਜਾਵੇ ਤਾਂ ਕਿ ਉਹ ਟਿਕ ਕੇ ਬੈਠ ਕੇ ਇਸ ਧੰਦੇ ਨੂੰ ਫੇਰ ਅੰਜਾਮ ਨਾ ਦੇਣ। ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਤੇ ਬਾਕੀ ਦੇ ਜਿੰਨੇ ਵੀ ਹੌਟਸਪੌਟਸ ਆ ਉੱਥੇ ਸਰਚ ਅਭਿਆਨ ਚੱਲ ਰਿਹਾ, ਗਿਆਰਾਂ ਥਾਵਾਂ ਦੇ ਉੱਤੇ ਚੱਲ ਰਿਹਾ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ। ਐਸ ਐਸ ਪੀ ਹੁਸ਼ਿਆਰਪੁਰ ਉਹਨੂੰ ਖੁਦ ਲੀਡ ਕਰ ਰਹੇ ਆ। ਮੈਂ ਇਹ ਸਾਰੇ ਆਪਰੇਸ਼ਨ ਨੂੰ, ਇਹਨਾਂ ਦੀ ਜਿਹੜਾ ਚੱਲ ਰਿਹਾ, ਉਹਨੂੰ ਸੁਪਰਵਾਈਜ਼ ਕਰਨ ਲਈ ਅੱਜ ਆਪ ਖੁਦ ਇੱਥੇ ਆਇਆ। ਲੋਕਾਂ ਨਾਲ ਮਿਲੇ ਆ, ਲੋਕਾਂ ਨਾਲ ਗੱਲਬਾਤ ਕੀਤੀ ਆ। ਜਿਹੜਾ ਘੰਟਾ ਘਰ ਹੁਸ਼ਿਆਰਪੁਰ ਦਾ ਏਰੀਆ ਹੈਗਾ, ਜਿੱਥੇ ਇੱਕ ਕਾਸੋ ਦਾ ਇਹ ਟਾਰਗੇਟ ਆਪਰੇਸ਼ਨ ਇੱਥੇ ਵੀ ਚੱਲ ਰਿਹਾ, ਉਹਨਾਂ ਨਾਲ ਗੱਲਬਾਤ ਕੀਤੀ ਆ। ਲੋਕਾਂ ਤੋਂ ਜਿਹੜੀ ਫੀਡਬੈਕ ਮਿਲੀ ਆ, ਉਹਦੇ ਤੇ ਅਸੀਂ ਵਰਕਆਊਟ।
ਸਰ, ਸਾਲਾਂ ਸਾਲਾਂ ਤੋਂ ਦੇਖਦੇ ਆ ਰਹੇ ਹਾਂ ਵੀ ਜਿਸ ਏਰੀਆ ਦੇ ਵਿੱਚ ਅੱਜ ਤੁਸੀਂ ਅ, ਹੁਣ ਘੁੰਮ ਕੇ ਆਏ ਹੋ, ਇੱਥੇ ਨਸ਼ਾ ਤਸਕਰੀ ਵੱਡੇ ਪੱਧਰ ਤੇ ਹੋ ਰਹੀ ਹੈ ਔਰ ਅੱਜ ਤੁਸੀਂ ਕਾਸੋ ਦੇ ਚੱਲਦੇ ਇੱਥੇ ਪਹੁੰਚੇ ਹੋ। ਲੱਗਦਾ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੁਛ ਇੱਦਾਂ ਦੀ ਪਲੈਨਿੰਗ ਹੈਗੀ ਜਿਹੜਾ ਕਾਸੋ ਦਾ ਪ੍ਰਭਾਵ ਪਊ?
ਐਸਐਸਪੀ ਹੁਸ਼ਿਆਰਪੁਰ ਉਹਨਾਂ ਨੇ ਮੇਰੇ ਨਾਲ ਤਿੰਨ ਚਾਰ ਦਿਨ ਤੋਂ ਪਹਿਲਾਂ ਸਾਡੀ ਮੀਟਿੰਗ ਵੀ ਹੋਈ ਸੀ। ਇਹਨਾਂ ਨੇ ਮੈਨੂੰ ਪੂਰਾ ਵਿਸ਼ਵਾਸ ਵੀ ਦਵਾਇਆ ਸੀਗਾ ਵੀ ਅਸੀਂ, ਦੇਖੋ, ਕਿਸੇ ਵੀ ਚੀਜ਼ ਦੀ ਮੈਂ ਇਹ ਨਹੀਂ ਕਹਿੰਦਾ ਕਿ ਉਹ ਬਹੁਤ ਵੱਡੀ ਸਟੇਟਮੈਂਟ ਹੋ ਜੂਗੀ ਜੇ ਮੈਂ ਇਹ ਕਹਿ ਦਾਂ ਤੁਹਾਡੇ ਵੀ ਅਸੀਂ ਇਹਨੂੰ ਜੜ੍ਹਾਂ ਤੋਂ ਪੱਟ ਦਾਂਗੇ, ਪਰ ਇਹਦੇ ਤੇ ਅਸੀਂ ਡੈਂਟ ਪਾਵਾਂਗੇ ਔਰ ਚੰਗਾ ਵੱਡਾ ਡੈਂਟ ਪਾਵਾਂਗੇ। ਸਾਡੇ ਸਾਰੇ ਅਫਸਰ ਸਾਰੇ ਸੀਰੀਅਸਲੀ ਫੋਕਸਡ ਹੋ ਕੇ ਇਸ ਪਿੱਛੇ ਲੱਗੇ ਹੋਏ ਆ ਔਰ ਕਿਸੇ ਵੀ ਚੀਜ਼ ਨੂੰ, ਜਿਵੇਂ ਟੈਰਰਿਜ਼ਮ ਸੀ, ਟੈਰਰਿਜ਼ਮ ਦੇ ਵਿੱਚ ਆਪਾਂ ਵੇਖਦੇ ਰਹੇ ਹਾਂ, ਤੁਸੀਂ ਵੀ ਫੇਸ ਕੀਤਾ, ਅਸੀਂ ਵੀ ਉਸ ਟੈਰਰਿਜ਼ਮ ਦੀ ਲੜਾਈ ਨੂੰ ਵੀ ਲੜਿਆ, ਪੰਜਾਬ ਪੁਲਿਸ ਨੇ ਵੀ ਲੜਿਆ। ਟੈਰਰਿਜ਼ਮ ਦੇ ਵਿੱਚ ਵੀ ਉਦੋਂ ਹੀ ਟੈਰਰਿਜ਼ਮ ਖਤਮ ਹੋਇਆ ਸੀ ਜਦੋਂ ਲੋਕ ਪੁਲਿਸ ਦੇ ਨਾਲ ਆ ਕੇ ਖੜ੍ਹ ਗਏ ਸੀ, ਜਦੋਂ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਲੱਗੇ ਸੀਗੇ, ਡਰ ਜਿਹੜਾ ਪਰਾਂ ਕਰਕੇ। ਹੁਣ ਦੇ ਜਿਹੜੇ ਲੋਕ ਆ, ਹੁਣ ਇਸ ਕਰਕੇ ਵੀ ਅਜੇ ਵੀ ਲੋਕਾਂ ਦੇ ਵਹਿਮ 'ਚ ਉਹੀ ਇਹ ਦੂਜਾ ਚਿੱਟਾ ਟੈਰਰਿਜ਼ਮ ਇਹ ਆ ਗਿਆ। ਹੁਣ ਵੀ ਜਿਹੜੇ ਲੋਕ ਆ, ਉਹਨਾਂ ਨੂੰ ਇਹ ਆ ਵੀ ਜੇ ਅਸੀਂ ਕਿਸੇ ਨੂੰ ਦਿਆਂਗੇ, ਇਨਫੋਰਮੇਸ਼ਨ ਦੇ ਦਾਂਗੇ ਪੁਲਿਸ ਨੂੰ, ਜੇ ਸਾਡਾ ਨਸ਼ਰ ਹੋ ਗਿਆ ਵੀ ਅਸੀਂ ਜਿਹੜੀ ਇਨਫੋਰਮੇਸ਼ਨ ਦਿੱਤੀ ਆ, ਕੱਲ੍ਹ ਨੂੰ ਉਹ ਸਾਡੇ ਨਾਲ ਕੋਈ ਲੜਾਈ ਝਗੜਾ ਕਰਨਗੇ, ਸਾਡਾ ਨੁਕਸਾਨ ਕਰਨਗੇ, ਸਾਡੀ ਦੁਸ਼ਮਣੀ ਪਊਗੀ। ਇਹੋ ਚੀਜ਼ ਟੈਰਰਿਜ਼ਮ 'ਚ ਹੋਈ ਸੀ। ਲੋਕ ਡਰਨ ਲੱਗ ਗਏ ਸੀ, ਲੋਕਾਂ ਨੂੰ ਉਹਨਾਂ ਨੇ ਇਸ ਤਰ੍ਹਾਂ ਭੈ ਭੀਤ ਕਰ ਲਿਆ ਸੀ ਕਿ ਜਦੋਂ ਵੀ ਕੋਈ ਬੰਦਾ ਇਨਫੋਰਮੇਸ਼ਨ ਦਿੰਦਾ ਸੀ, ਉਹਦਾ ਨੁਕਸਾਨ ਕੀਤਾ ਜਾਂਦਾ ਸੀ। ਅਲਟੀਮੇਟਲੀ ਕੀ ਹੋਇਆ ਇਹ ਰਾਤ ਨੂੰ ਜਿਹੜੇ ਅੱਤਵਾਦੀ ਸੀਗੇ, ਇਹ ਸਾਰੇ ਲੋਕਾਂ ਦੇ ਘਰਾਂ 'ਚ ਜਾਣ ਲੱਗ ਗਏ, ਸਪੈਸ਼ਲੀ ਡੇਰਿਆਂ ਤੇ ਬਹਿਕਾਂ ਤੇ ਜਾਣ ਲੱਗ ਗਏ। ਲੋਕਾਂ ਦੀਆਂ ਔਰਤਾਂ ਦੀਆਂ, ਧੀਆਂ ਭੈਣਾਂ ਦੀਆਂ ਇਹਨਾਂ ਨੇ ਪੱਤਾਂ ਲੁੱਟੀਆਂ, ਲੋਕਾਂ ਦੇ ਪੈਸੇ ਖੋਏ, ਲੋਕਾਂ ਦੇ ਬੱਚੇ ਧੱਕੇ ਦੇ ਨਾਲ ਅਸਾਲਟ ਗਲ 'ਚ ਪਾ ਕੇ ਨਾਲ ਲੈ ਜਾਂਦੇ ਰਹੇ ਵੀ ਤੈਨੂੰ ਬਾਬਾ ਬਣਾਵਾਂਗੇ। ਸੋ ਉਹੋ ਹੀ ਸਿਸਟਮ, ਮੈਂ ਇਸ ਚੀਜ਼ ਨੂੰ ਰਿਵਾਈਵ ਕਰਦਾ, ਉਸ ਚੀਜ਼ ਨੂੰ, ਉਸ ਪਿਕਚਰ ਨੂੰ ਰਿਵਾਈਵ ਕਰਦਾ, ਕਿਉਂਕਿ ਅਸੀਂ ਨੜਿੰਨਵੇਂ ਨੱਬੇ 'ਚ ਭਰਤੀ ਹੋਏ ਸੀ, ਉਹਦੇ ਅੱਤਵਾਦ ਦੇ ਵਿੱਚ ਹੀ ਪੈਰ ਰੱਖਿਆ ਸੀ। ਉਸ ਚੀਜ਼ ਨੂੰ ਵੇਖੀਏ ਤੇ ਇਸ ਚੀਜ਼ ਨੂੰ ਵੇਖੀਏ, ਫਰੇਮ 'ਚ ਪੂਰੀ ਸੈੱਟ ਬਹਿ ਰਹੀ ਆ। ਬਟ ਜਿੱਦਾਂ ਉਹ ਖਤਮ ਕੀਤਾ ਸੀ, ਪੰਜਾਬ ਪੁਲਿਸ ਕਮਿਟਡ ਆ। ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਡੀਜੀਪੀ ਗੌਰਵ ਯਾਦਵ ਜੀ, ਅੰਟਾਇਰ ਪੰਜਾਬ ਪੁਲਿਸ ਇਸ ਇਸ ਅਲਾਮਤ ਨੂੰ ਠੱਲ ਪਾਉਣ ਲਈ, ਖਤਮ ਕਰਨ ਲਈ ਦਿਨ ਭਰ ਰਾਤ ਮਿਹਨਤ ਕਰ ਰਹੀ ਹੈ ਐਂਡ ਅਸੀਂ ਇਹਦੇ ਤੇ ਬਹੁਤ ਵੱਡਾ ਡੈਂਟ ਪਾ
ਬੀਤੇ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਬੀਤੇ ਦਿਨਾਂ ਦੀ ਕੁਇਕ ਐਕਸ਼ਨ ਦੇਖਣ ਨੂੰ ਮਿਲਿਆ ਟਾਂਡਾ ਵਿੱਚ, ਸਰ, ਉਹਦੇ ਬਾਰੇ?
ਸੀ ਜਿਹੜਾ ਇਹ ਪੁਲਿਸ ਵਰਕਿੰਗ ਦਾ ਪਾਰਟ ਹੈਗਾ, ਚੈਕਿੰਗ ਕਰਨਾ, ਜਿਹੜਾ ਕੋਈ ਕਸੂਰਵਾਰ ਆ ਪੁਲਿਸ ਅਫਸਰ ਆ, ਜੇ ਉਹ ਕੋਈ ਗਲਤੀ ਕਰਦਾ ਉਹਨੂੰ ਸਜ਼ਾ ਦੇਣੀ ਔਰ ਜਾਂ ਉਹਨੂੰ ਸਮਝਾ ਸਮਝਾਉਣਾ, ਉਹਨੂੰ ਨਸੀਹਤ ਦੇਣੀ ਕਿ ਉਹ ਸਹੀ ਟਰੈਕ ਤੇ ਚੱਲੇ। ਔਰ ਸਰਪ੍ਰਾਈਜ਼ ਚੈਕਿੰਗਸ ਜਿਹੜੀਆਂ ਵਾ, ਉਹ ਜਿਵੇਂ ਟਾਂਡਾ ਵਾ, ਬਾਕੀ ਥਾਂ ਵੀ ਚੱਲਦੀਆਂ ਰਹਿਣਗੀਆਂ। ਸੋ ਜਿਹੜੀਆਂ ਸਰਪ੍ਰਾਈਜ਼ ਵਿਜ਼ਿਟਸ ਆ, ਐਸਐਸਪੀ ਵੀ ਕਰਦੇ ਆ, ਮੈਂ ਵੀ ਕ- ਕ- ਮਤਲਬ ਕੀਤੀ ਸੀ ਜਦੋਂ ਇੱਥੇ ਆਇਆ, ਮੇਰੀ ਪੋਸਟਿੰਗ ਹੋਈ, ਉਸ ਤੋਂ ਬਾਅਦ ਮੈਂ ਜਿਹੜਾ ਥਾਣਾ ਵਿਜ਼ਿਟ ਕੀਤਾ। ਔਰ ਇਸ ਤੋਂ ਬਾਅਦ ਮੈਂ ਹੁਣ ਜਿਹੜੀਆਂ ਨੈਕਸਟ ਸਾਡੀ ਪਲੈਨਿੰਗ ਆ, ਔਰ ਇੱਕ ਜ਼ਿਲ੍ਹੇ ਦੀ ਕ੍ਰਾਈਮ ਮੀਟਿੰਗ, ਜਲੰਧਰ ਰੂਰਲ ਦੀ ਸਾਰੀ ਡਿਟੇਲ ਕ੍ਰਾਈਮ ਮੀਟਿੰਗ ਅਸੀਂ ਕਰਨ ਜਾ ਰਹੇ ਹਾਂ ਮੈਂ, ਤਾਂ ਕਿ ਜਿਹੜੀ ਪੈਂਡੈਂਸੀ ਹੈਗੀ ਆ ਮਗਰ, ਉਹਦੇ 'ਚ ਡਾਇਰੈਕਸ਼ਨਾਂ ਦੇ ਕੇ, ਸੇਧ ਦੇ ਕੇ, ਉਹਨਾਂ ਨੂੰ ਐਜੂਕੇਟ ਕਰਕੇ, ਸਾਡੇ ਜੀਓਸ, ਐਸਐਚਓਸ ਨੂੰ ਪ੍ਰੋਪਰ ਡਾਇਰੈਕਸ਼ਨਾਂ ਦੇ ਕੇ ਜਿੰਨੀਆਂ ਕੰਪਲੇਂਟਸ ਆ, ਤਫਤੀਸ਼ਾਂ ਲੰਬਤ ਨੇ ਸਾਲ ਤੋਂ ਉੱਪਰ ਜਿਹੜਾ ਹੈਗਾ, ਉਹਨਾਂ ਦੀ ਡਿਸਪੋਜ਼ਲ ਕੀਤੀ ਜਾਵੇ, ਤਾਂ ਕਿ ਜਿਹੜੇ ਲੋਕ ਉਹਨਾਂ ਮੁਕੱਦਮਿਆਂ ਦੇ ਮਦਈ ਨੇ ਉਹਨਾਂ ਨੂੰ ਇਨਸਾਫ ਮਿਲ ਸਕੇ, ਕਸੂਰਵਾਰ ਨੂੰ ਸਜ਼ਾ ਮਿਲ ਸਕੇ। ਇੱਦਾਂ ਹੀ ਇੱਕ ਜਿਹੜਾ ਹੈਗਾ ਪੁਲਿਸ ਸਟੇਸ਼ਨ, ਜਿਵੇਂ ਸਾਡੀਆਂ ਅ, ਸਾਲ ਦੇ ਵਿੱਚ ਦੋ ਵਾਰ ਇੱਕ ਗਜ਼ਟਿਡ ਅਫਸਰ ਨੇ ਫਾਰਮਲ ਇੰਸਪੈਕਸ਼ਨ ਕਰਨੀ ਹੁੰਦੀ ਹੈ, ਪਹਿਲੀ ਛਮਾਹੀ ਇਕੱਤੀ ਛੇ ਤੱਕ, ਫਿਰ ਦੂਸਰੀ। ਇੱਕ ਥਾਣੇ ਦੀ ਮੈਂ ਫਾਰਮਲ ਇੰਸਪੈਕਸ਼ਨ ਵੀ ਰੇਂਜ 'ਚ ਕਰਨ ਜਾ ਰਿਹਾ, ਜਿਹੜੀ ਕੋਈ ਸਭ ਤੋਂ ਵੱਡਾ ਥਾਣਾ ਜਾਂ ਜਿੱਥੇ ਜ਼ਿਆਦਾ ਪੈਂਡੈਂਸੀ ਜਾਂ ਜ਼ਿਆਦਾ ਉਹ ਹੈਗਾ। ਇੱਦਾਂ ਹੀ ਇੱਕ ਡੀਸੀਓ ਦੀ ਜਿਹੜਾ ਡਿਸਟ੍ਰਿਕਟ ਦਾ ਸਾਡੇ ਆਫਿਸਰਸ ਹੈਗੇ, ਜਿਵੇਂ ਐਸਐਸਪੀ, ਐਸਪੀ ਹੈੱਡਕੁਆਟਰ, ਹੋਰ ਸਾਰੇ ਇਹੋ ਜਿਹੇ ਜਿਹੜੇ ਜਿੱਥੇ ਆਫਿਸਰਸ ਹੁੰਦੇ ਆ, ਉਹਨਾਂ ਦੀ ਜਿਹੜੀ ਆ ਸਾਰੀਆਂ ਮੱਦਾਂ ਦੀ, ਸਾਰੇ ਉਹਨਾਂ ਸੈਕਸ਼ਨਸ ਦੀ ਜਿਹੜੀ ਹੈਗੀ ਆ ਇੰਸਪੈਕਸ਼ਨ ਵੀ ਕੀਤੀ ਜਾਊਗੀ। ਸੋ ਇਹ ਰੂਟੀਨ ਕੋਰਸ ਹੈਗਾ ਵਾ ਔਰ ਇਹਨਾਂ ਚੀਜ਼ਾਂ ਦੇ ਨਾਲ ਜਦੋਂ ਅਸੀਂ ਕੰਮ ਕਰਾਂਗੇ ਇਸ ਢੰਗ ਦੇ ਨਾਲ, ਇੱਕ ਡਾਇਰੈਕਸ਼ਨ ਦੇ ਨਾਲ, ਇੱਕ ਸਟ੍ਰੈਟਜੀ ਦੇ ਨਾਲ, ਟੀਮ ਵਰਕ ਬਣਾ ਕੇ, ਔਰ ਡੈਫੀਨੇਟਲੀ ਚੰਗੇ ਰਿਜ਼ਲਟ।
ਜਦੋਂ ਕੋਈ ਵਿਅਕਤੀ ਫੜਿਆ ਜਾਂਦਾ, ਉਹ ਬਾਹਰ ਆ ਕੇ ਤਾਂ ਇਹੀ ਕਹਿੰਦਾ ਵੀ ਜੇਲ੍ਹ ਦੇ ਅੰਦਰ ਸਭ ਕੁਝ ਮਿਲ ਰਿਹਾ, ਉਹ ਬਾਹਰ ਆ ਕੇ ਸਮਾਂ ਕੇ ਡਬਲ ਵੇਚਣਾ ਸ਼ੁਰੂ ਕਰ ਦਿੰਦਾ।
ਦੇਖੋ, ਮੈਂ ਇਸ ਗੱਲ ਦੇ ਨਾਲ, ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ ਕਿ ਜੇਲ੍ਹ ਦੇ ਵਿੱਚ ਕਾਫੀ ਜਿਹੜੇ ਹੈਗੇ ਆ ਕ੍ਰਿਮੀਨਲ ਸਾਹਿਬ ਵੱਖ-ਵੱਖ ਜਿਹੜੇ ਮੋਡਸ ਆਪਰੈਂਡੀ ਦੇ ਨਾਲ ਉਹ ਕ੍ਰਾਈਮ ਨੂੰ ਜਾਂ ਅੰਦਰੋਂ ਅੰਜਾਮ ਦਿੰਦੇ ਰਹਿੰਦੇ ਆ, ਸਪੈਸ਼ਲੀ ਮੋਬਾਈਲਾਂ ਵਗੈਰਾ ਤੇ, ਉਹਦੇ ਲਈ ਵੀ ਬੜੀ ਵਧੀਆ ਸਟ੍ਰੈਟਜੀ ਪੰਜਾਬ ਸਰਕਾਰ ਫਾਰਮੂਲੇਟ ਕਰਨ ਜਾ ਰਹੀ ਹੈ। ਜੈਮਰਸ ਲੱਗ ਰਹੇ ਆ ਔਰ ਨਵੇਂ ਸਕੈਨਰਸ ਲੱਗ ਰਹੇ ਆ, ਔਰ ਜਿੱਥੇ ਜਿੱਥੇ ਵੀ ਹੈਗਾ, ਜਿਵੇਂ ਬਠਿੰਡਾ ਸਿਕਿਉਰਿਟੀ ਜੇਲ੍ਹ ਹੈਗੀ ਹੈ, ਉੱਥੇ ਅੰਦਰ ਇੰਨੇ ਜੈਮਰਸ ਵੀ ਹੈਗੇ ਨੇ ਵੀ ਤਾਂ ਕਿ ਉੱਥੇ ਅੰਦਰ ਮੋਬਾਈਲ ਚੱਲਦਾ ਹੀ ਨਹੀਂ ਹੈਗਾ। ਔਰ ਜਿੱਥੇ ਵੀ ਉੱਥੇ ਕੋਈ ਗੈਂਗਸਟਰ ਜਾਂ ਹੋਰ ਇਹੋ ਜਿਹੇ ਸਮਗਲਰ ਨੂੰ ਬਠਿੰਡੇ ਜੇਲ੍ਹ 'ਚ ਸੁੱਟੇ ਜਾਂਦਾ, ਉਹਦੀਆਂ ਚੀਕਾਂ ਨਿਕਲ ਜਾਂਦੀਆਂ, ਕਿਉਂਕਿ ਉਹਨਾਂ ਨੂੰ ਇਹ ਚੀਜ਼ ਕੋਈ ਨਹੀਂ ਮਿਲਦੀ। ਬਟ ਹਰ ਚੀਜ਼ ਦਾ ਇਨੀਸ਼ੀਅਲੀ ਸਟਾਰਟ ਹੁੰਦਾ, ਇੱਕ ਜਗ੍ਹਾ ਤੋਂ ਸਟਾਰਟ ਹੋ ਕੇ ਤੇ ਚੰਗੇ ਰਿਜ਼ਲਟਸ ਆ ਰਹੇ ਆ, ਉਹ ਅਗਲੀਆਂ ਜੇਲ੍ਹਾਂ 'ਚ ਵੀ ਇੰਪਲੀਮੈਂਟ ਹੋਣ ਜਾ ਰਹੇ।
ਸਰ ਟਾਂਡਾ ਦੇ
चार तीस से ज़्यादा गिरफ्तारी हुई है, कुछ क्लू मिला कि होशियारपुर का मेन सप्लाई कहाँ जा रही है?
ਸੀ ਜਿਹੜਾ ਪਾਰਟ ਆਫ ਇੰਟਰੋਗੇਸ਼ਨਸ ਹੈਗੇ ਆ ਜੀ, ਸਾਨੂੰ ਸਾਰੀਆਂ ਇੰਟਰੋਗੇਸ਼ਨਸ ਦੇ ਵਿੱਚ ਜਦੋਂ ਅਸੀਂ ਬੈਕਵਰਡ ਲਿੰਕ ਨੂੰ ਜੋੜਦੇ ਹਾਂ, ਕਿਸੇ ਵੀ ਭਾਵੇਂ ਜਿੱਥੇ ਵੀ ਕਮਰਸ਼ੀਅਲ ਕੁਆਂਟੀਟੀ ਦੀ ਅਹ, ਜਿਹੜੀ ਹੈਗੀ ਆ ਰਿਕਵਰੀ ਹੁੰਦੀ ਹੈ, ਉਹਦੇ ਬੈਕਵਰਡ ਲਿੰਕ 'ਚ ਜਾਇਆ ਜਾਂਦਾ ਔਰ ਬੈਕਵਰਡ ਲਿੰਕ ਤੇ ਜਾ ਕੇ ਜਿਹੜਾ ਉਹਦਾ ਰੂਟ ਹੁੰਦਾ, ਬੇਸ਼ੱਕ ਉਹ ਰਾਜਸਥਾਨ 'ਚ ਆ, ਐਮਪੀ 'ਚ ਆ, ਹੋਰ ਕਿਤੇ ਵੀ ਹੈਗਾ, ਉਹਦੇ ਮਗਰ ਜਾ ਕੇ ਕੋਸ਼ਿਸ਼ ਕੀਤੀ ਜਾਂਦੀ ਆ ਵੀ ਹੋਰ ਰਿਕਵਰੀ ਹੋਣ ਔਰ ਉਹ ਸਾਰੀਆਂ ਨਾਲ ਨਾਲ
ਸਰ, ਟਾਂਡਾ ਦੇ ਵਿੱਚ ਤੁਹਾਡੇ ਵੱਲੋਂ ਸਡਨਲੀ ਚੈਕਿੰਗ ਕੀਤੀ ਗਈ ਹੈ ਜਾਂ ਰੇਡ ਕੀਤੀ ਗਈ, ਇੱਕ ਵਧੀਆ ਹੁਕਮ ਹੈ, ਤੇ ਐਸਐਚਓ ਲੇਟ ਨਾਈਟ ਤੱਕ ਸਰ ਉੱਥੇ ਡਿਊਟੀ ਤੇ ਤੈਨਾਤ ਸੀਗੇ। ਉੱਥੇ ਇੱਕ ਮੇਲਾ ਲੱਗਦਾ ਬਹੁਤ ਸਾਰਾ, ਲੱਗਦਾ ਨਹੀਂ ਕਿ ਉਹਨਾਂ ਨੂੰ ਥੋੜੀ ਰਾਹਤ ਦੇਣੀ ਚਾਹੀਦੀ ਸੀ, ਨਰਮ ਰਵੱਈਆ ਚਾਹੀਦਾ ਸਰਕਾਰ ਦਾ?
ਸੀ ਜਦੋਂ ਨਹੀਂ, ਐਸਐਚਓ ਦੇ ਨਾਲ ਇੱਕ ਐਡੀਸ਼ਨਲ ਐਸਐਚਓ ਵੀ ਹੁੰਦਾ ਔਰ ਹੁਣ ਐਡੀਸ਼ਨਲ ਐਸਐਚਓ, ਜੇ ਉਹ ਐਸਐਚਓ ਆਪ ਬਾਹਰ ਸੀਗਾ ਤੇ ਅੱਠ ਵਜੇ ਦੀ ਗਿਣਤੀ ਦਾ ਕੋਈ ਅੱਜ ਦਾ ਕੰਮ ਤਾਂ ਨਹੀਂ, ਹੁਣ ਐਡੀਸ਼ਨਲ ਐਸਐਚਓ ਨੂੰ ਹਾਜ਼ਰ ਹੋਣਾ ਚਾਹੀਦਾ, ਉਹ ਕਪੂਰਥਲੇ ਤੁਰਿਆ ਫਿਰਦਾ। ਸੋ ਇਹ ਗੱਲਾਂ ਜਿਹੜੀਆਂ ਹੈਗੀਆਂ, ਕੋਈ ਸਾਨੂੰ ਖੁਸ਼ੀ ਨਹੀਂ ਹੁੰਦੀ ਸਾਡੇ ਮਤਹਿਤ ਤੇ ਐਕਸ਼ਨ। ਕਈ ਗੱਲਾਂ ਮਹਿਕਮੇ 'ਚ ਉਹ ਹੁੰਦੀਆਂ ਵਾ, ਜਿਹੜਾ ਇੱਕ ਡਿਸਪਲਿਨ ਹੁੰਦਾ, ਜਿਹੜੇ ਆਰਡਰਸ ਭੇਜੇ ਜਾਂਦੇ ਉਹਨਾਂ ਦੀ ਕੰਪਲਾਈਂਸ ਕਰਾਉਣੀ ਵੀ ਸਾਡਾ ਫਰਜ਼ ਬਣਦਾ। ਇਹ ਨਹੀਂ ਅਸੀਂ ਹੁਕਮ ਕਰਤਾ, ਬਾਅਦ ਚ ਮਗਰ ਜਾ ਕੇ ਚੈੱਕ ਹੀ ਨਾ ਕਰੀਏ। ਔਰ ਜੋ ਵੀ ਹੈਗਾ ਪਬਲਿਕ ਇੰਟਰਸਟ 'ਚ ਕੀਤਾ।
ਸਰ, ਇੱਕ ਨਫਰੀ ਘੱਟ ਥਾਣਿਆਂ ਦੇ ਵਿੱਚ, ਇਹ ਵੀ ਕਿਤੇ ਨਾ ਕਿਤੇ ਕੰਮ ਦੇ ਵਿੱਚ ਵਿਘਨ ਅ, ਪੈਣ ਦਾ ਕੰਮ ਕਰਦੀ ਹੈ, ਇਹ ਵੀ ਸਰਕਾਰ ਨੂੰ ਚਾਹੀਦਾ ਨਹੀਂ ਲੱਗਦਾ?
ਵੇਖੋ, ਨਫਰੀ ਨਫਰੀਆਂ ਦੀ ਜਿਹੜੀ ਹੈਗੀ ਆ, ਇਹਦੇ ਵਾਸਤੇ ਵੀ ਅਸੀਂ ਪ੍ਰੋਪਰ ਇੱਕ ਪ੍ਰੋਸੀਜਰ ਅਪਲਾਈ ਕਰ ਰਹੇ ਹਾਂ। ਕਈ ਜਗ੍ਹਾ ਤੇ ਸਾਡੀਆਂ ਅਨਸੈਸਰਲੀ ਗਾਰਦਾਂ ਹੁੰਦੀਆਂ ਨੇ, ਜਿਵੇਂ ਆਹ ਲਾ ਲਓ ਤੁਸੀਂ, ਇੱਥੇ ਈਵੀਐਮ ਗਾਰਡ ਲੱਗ ਗਈ ਡੀਸੀ ਦਫ਼ਤਰ 'ਚ, ਉੱਥੇ ਸਾਹਮਣੇ ਦੁਕਾਨ ਤੇ ਹੈਗਾ ਜੀ ਇਹ ਅਸਲ ਮਾਲਖਾਨਾ ਹੈਗਾ, ਉੱਥੇ ਇੱਕ ਗਾਰਡ ਲੱਗ ਗਈ। ਸੋ ਅਸੀਂ ਇੱਕ ਸਾਰੀ ਪਲੈਨਿੰਗ ਕਰਕੇ ਮੈਂ ਆਪਦੇ ਐਸਐਸਪੀ ਨੂੰ ਕਹਿ ਤਾ ਵੀ ਜਿਹੜੀਆਂ ਅਨਨੈਸੈਸਰਲੀ ਗਾਰਦਾਂ ਨੇ, ਇਹਨਾਂ ਨੂੰ ਵਿਡਰਾ ਕਰਨਾ ਚਾਹੀਦਾ। ਜਿਹੜੇ ਥਾਣੇ ਵੱਡੇ ਆ ਸਾਡੇ, ਜਿੱਥੇ ਸੌ ਤੋਂ ਉੱਪਰ ਮੁਕੱਦਮੇ ਆ, ਜਿੱਥੇ ਦੋ ਸੌ ਤੋਂ ਉੱਪਰ ਮੁਕੱਦਮੇ ਜਾਂ ਤਿੰਨ ਸੌ ਤੋਂ ਉੱਪਰ ਮੁਕੱਦਮੇ, ਜਿੱਥੇ ਰਜਿਸਟ੍ਰੇਸ਼ਨ ਵੱਧ ਹੈਗੀ ਆ, ਉੱਥੇ ਨਫਰੀ ਉਸ ਮੁਤਾਬਕ ਕਰ ਦਿਓ। ਜਿਵੇਂ ਹੁਣ ਤਲਵਾੜਾ ਥਾਣਾ ਲਾ ਲਓ ਤੁਸੀਂ, ਉੱਥੇ ਰਜਿਸਟ੍ਰੇਸ਼ਨ ਬਹੁਤ ਥੋੜ੍ਹੀ ਹੋਊਗੀ ਮਾਲਪੁਰ ਥਾਣੇ ਦੇ ਨਾਲ, ਸੋ ਉੱਥੇ ਨਫਰੀ ਮਾਲਪੁਰ ਜ਼ਿਆਦਾ ਚਾਹੀਦੀ ਆ, ਤਲਵਾੜੇ ਘੱਟ ਚਾਹੀਦੀ ਆ। ਸੋ ਇਹ ਜਿਹੜੀ ਇਹਨੂੰ ਸਿੰਕਰੋਨਾਈਜ਼ ਕਰਨਾ ਪੈਣਾ ਵਾ ਵੀ ਇਹ ਸਾਰੇ ਆਪਣੇ ਲੈਵਲ ਤੇ ਕਰਕੇ। ਔਰ ਪਿਛਲੇ ਦਿਨੀ ਤੁਹਾਨੂੰ ਪਤਾ ਟਰਾਂਸਫਰ ਕੀਤੀਆਂ ਵੀ ਨੇ, ਐਸਐਸਪੀ ਹੁਸ਼ਿਆਰਪੁਰ ਨੇ ਵੀ ਕਾਫੀ ਟਰਾਂਸਫਰਸ ਕਰਕੇ ਇਸ ਚੀਜ਼ ਨੂੰ ਕੀਤਾ। ਔਰ ਬਾਕੀ ਜਿਹੜੀਆਂ ਜਿਹੜੀਆਂ ਨਾਨ ਅਸੈਂਸ਼ੀਅਲ ਪੋਸਟਾਂ ਦੇ ਉੱਤੇ ਜਾਂ ਡੀਪੀਓਸ ਦੇ ਵਿੱਚ ਕੋਈ ਕਾਟ ਮਾਰ ਕੇ ਬੈਠਾ ਜਾਂ ਪੁਰਾਣੇ ਬੈਠੇ, ਉਹ ਵੀ ਕੱਢ ਕੁੱਢ ਕੇ ਅਸੀਂ ਥਾਣਿਆਂ 'ਚ ਭੇਜ ਰਹੇ ਹਾਂ। ਔਰ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੀਆਂ ਲੇਡੀ ਸਟਾਫ ਆ, ਉਹ ਅਫਸਰਾਂ ਦੇ ਨਾਲ ਕੰਪਿਊਟਰ ਆਪਰੇਟਰ ਜਾਂ ਨਾਇਬ ਰੀਡਰ ਦੇ ਤੌਰ ਤੇ ਕੰਮ ਕਰਨ, ਜਿਹੜੇ ਯੰਗ ਮੁੰਡੇ ਉਹ ਥਾਣਿਆਂ 'ਚ ਰਹਿਣ ਤਾਂ ਕਿ ਭੱਜ ਨੱਠ ਵਾਲਾ ਕੰਮ ਹੋ ਸਕੇ।
ਸਰ, ਤੁਸੀਂ ਚੌਰਾਸੀ ਦੀ ਗੱਲ ਕੀਤੀ, ਉੱਨੀ ਸੌ ਚੌਰਾਸੀ ਦਾ ਤੁਸੀਂ ਵਿੱਚ ਦੱਸਿਆ, ਪਰ ਅੱਜ ਜੇ ਪੰਜਾਬ ਦੀ ਗੱਲ ਕਰੀਏ ਤਾਂ ਜਿੱਥੇ ਨਸ਼ਾ ਹੈ ਉੱਥੇ ਇਨਲੀਗਲ ਵੈਪਨ ਇੱਕ ਵੱਡੀ ਸਮੱਸਿਆ ਬਣਦਾ ਜਾ ਰਿਹਾ। ਆਏ ਦਿਨ ਕੋਈ ਅਜਿਹਾ ਦਿਨ ਨਹੀਂ ਜਾਂਦਾ ਇਨਲੀਗਲ ਵੈਪਨ ਦਾ ਪੰਜਾਬ ਦੇ ਵਿੱਚ ਕੋਈ ਅਹ, ਘਟਨਾ ਨਾ ਹੋਈ ਹੋਵੇ। ਤਾਂ ਇਨਲੀਗਲ ਵੈਪਨ ਬਾਰੇ ਕੋਈ?
ਸੀ ਇਲੀਗਲ ਵੈਪਨਸ ਜਿਹੜੇ ਆ ਨਾ, ਇਹ ਅਸੀਂ ਜਦੋਂ ਪਹਿਲਾਂ ਵੇਖਦੇ ਹੁੰਦੇ ਹਾਂ ਬੱਤੀ ਬੋਰ ਦਾ ਪਿਸਟਲ ਜਾਂ ਤੀਹ ਬੋਰ ਦਾ ਪਿਸਟਲ ਪਾਕਿਸਤਾਨ ਤੋਂ ਤੇ ਆਉਂਦਾ ਹੁੰਦਾ ਸੀ, ਸਾਡੇ ਮੁਲਕ 'ਚ ਘੱਟ ਬਣਦਾ ਸੀ। ਯੂਪੀ ਯਾਪੀ 'ਚ ਬਾਰਾਂ ਬੋਰ ਦਾ ਜਿਹੜਾ ਤੋਪੜਾ ਜਿਹਾ ਕਹਿ ਦਿੰਦੇ ਆਪਾਂ ਨੂੰ ਦੇਸੀ ਪਿਸਤੌਲ, ਇਹ ਬਣਦੇ ਸੀਗੇ ਸਾਡੇ ਮਾੜੇ ਮੋਟੇ। ਇੱਥੇ ਰਾਵਲਪਿੰਡੀ ਲਾਗੇ ਵੀ ਇੱਕ ਸੀਗਾ ਮੁਸਲਮਾਨ, ਉਹ ਵੀ ਬਣਾਉਂਦਾ ਹੁੰਦਾ ਸੀਗਾ, ਉਹ ਵੀ ਫੜਿਆ ਗਿਆ, ਉਹਦੀ ਫੈਕਟਰੀ ਫੜੀ ਗਈ। ਇਹ ਸਾਰੇ ਜਿਹੜੇ ਹੁਣ ਵੈਪਨਸ ਆ, ਇਹ ਇੱਥੇ ਜਿਹੜੇ ਹੈਗੇ ਆ, ਇਹਨਾਂ ਦੀ ਮਤਲਬ ਜਿਹੜੀਆਂ ਯੂਪੀ ਜਾਂ ਐਮਪੀ ਆ, ਇੱਥੇ ਕਾਫੀ ਜਾ ਕੇ ਪੁਲਿਸ ਨੇ, ਪੰਜਾਬ ਪੁਲਿਸ ਨੇ ਜਾ ਕੇ ਉਹਨਾਂ ਦੀਆਂ ਫੈਕਟਰੀਆਂ, ਉਹਨਾਂ ਦੀਆਂ ਹੱਬ ਜਿੱਥੋਂ ਜਨਰੇਟ ਕਰਦੇ, ਜਿੱਥੋਂ ਬਣਾਉਂਦੇ ਆ, ਉੱਥੋਂ ਤੱਕ ਵੀ ਜਾ ਕੇ ਫੜੇ ਆ। ਸੋ ਵੈਪਨਸ ਜਿੰਨੇ ਜਿੰਨੇ ਨਜਾਇਜ਼ ਵੈਪਨ ਆ, ਆਪਾਂ ਇਸ ਤੋਂ ਬਿਲਕੁਲ ਨਹੀਂ ਕਹਿ ਸਕਦੇ ਵੀ ਇਹ ਜਿਹੜੇ ਨਜਾਇਜ਼ ਵੈਪਨ ਨਹੀਂ ਹੈਗੇ, ਬਟ ਆਪਾਂ ਨੂੰ ਆਪਦੇ ਯੂਥ ਨੂੰ ਇਸ ਪਾਸੇ ਕਰਨਾ ਚਾਹੀਦਾ ਵੀ ਸ਼ੌਕੀਆ ਜੇ ਤੁਹਾਡਾ ਲਾਇਸੈਂਸ ਨਹੀਂ ਮਿਲਦਾ ਤਾਂ ਉੱਥੋਂ ਜਾ ਕੇ ਵੀਹ ਪੱਚੀ ਹਜ਼ਾਰ ਰੁਪਈਆ ਖਰਚ ਕੇ ਇਹੋ ਜਿਹਾ ਨਜਾਇਜ਼ ਵੈਪਨ ਜਿਹੜਾ ਵੀ ਛੇਤੀ ਮਾਰ ਲਓ, ਆਪਦੀ ਡੱਬ 'ਚ ਪਾਈ ਫਿਰਨਾ। ਇਹ ਜਿਹੜਾ ਵੈਪਨ ਆ, ਜਿਹੜਾ ਮਾੜਾ ਹੁੰਦਾ, ਜਿਹੜਾ ਵੈਪਨ ਮਾੜਾ ਹੁੰਦਾ ਵਾ, ਜਿਹੜਾ ਵਿਲੱਖਣਾ ਵੈਪਨ ਹੁੰਦਾ, ਉਹਦੇ ਨਾਲ ਕ੍ਰਾਈਮ ਹੋਣਾ ਹੀ ਹੋਣਾ। ਸੋ ਯੂਥ ਨੂੰ ਚਾਹੀਦਾ ਵਾ ਵੀ ਇਹਨਾਂ ਚੀਜ਼ਾਂ ਦੇ ਮਗਰ ਨਾ ਪੈ ਕੇ, ਵੈਪਨ ਵਾਲੇ ਕਲਚਰ ਚੋਂ ਬਾਹਰ ਨਿਕਲ ਕੇ, ਆਪਣੀ ਚੰਗੀ ਸਿਹਤ ਕਰਕੇ, ਚੰਗੀ ਪੜ੍ਹਾਈ ਕਰਕੇ, ਸਪੋਰਟਸ ਵਾਲੇ ਪਾਸੇ ਜਾ ਕੇ। ਹੁਣ ਕਾਫੀ ਸਪੋਰਟਸ ਇਵੈਂਟਸ ਵੀ ਅਸੀਂ ਆਰਗੇਨਾਈਜ਼ ਕੀਤੀਆਂ, ਉਹ ਸਿਰਫ ਇਸ ਕਰਕੇ ਵੀ ਯੂਥ ਨੂੰ ਦੂਜੇ ਪਾਸੇ ਨੂੰ ਧਿਆਨ ਲਵਾ ਕੇ ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਜਿਹੜੀਆਂ ਵੱਖ-ਵੱਖ ਸਪੋਰਟਸ ਕਰਵਾਈਆਂ ਗਈਆਂ, ਨਗਦ ਇਨਾਮ ਵੀ ਦਿੱਤੇ ਗਏ, ਸਰਟੀਫਿਕੇਟਸ ਵੀ ਦਿੱਤੇ ਗਏ ਯੂਥ ਨੂੰ। ਸੋ ਅਗਾਂਹ ਵੀ ਜਿਹੜੇ ਹੈਗਾ, ਮੈਂ ਆਪਣੇ ਵੱਲੋਂ ਵੀ, ਜਿਵੇਂ ਮੇਰੇ ਕੋਲ ਸੀ ਸੀ ਕਲਾਸ ਟੂ ਕਮੈਂਡੇਸ਼ਨ ਟੂ ਮੈਂ ਦੇ ਸਕਦਾ, ਜਿਹੜੇ ਅੱਗੇ ਆਰਗੇਨਾਈਜ਼ ਕਰਨਗੇ, ਐਸ ਐਸ ਪੀ ਹੁਸ਼ਿਆਰਪੁਰ ਵੀ ਆਰਗੇਨਾਈਜ਼ ਕਰ ਰਹੇ ਆ, ਜਲੰਧਰ ਦਿਹਾਤੀ ਵੀ ਕਰ ਰਹੇ ਆ, ਕਪੂਰਥਲਾ ਵੀ ਕਰ ਰਹੇ ਆ, ਤੇ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਵੀ ਕਮੈਂਡੇਸ਼ਨ ਸਰਟੀਫਿਕੇਟਸ ਦਾਂਗੇ ਤਾਂ ਕਿ ਜੇ ਉਹਨਾਂ ਨੂੰ ਸਰਕਾਰੀ ਸਰਟੀਫਿਕੇਟ ਬੱਚਿਆਂ ਨੂੰ, ਯੂਥ ਨੂੰ ਮਿਲੂਗਾ ਕਿਸੇ ਕੰਮ ਵਾਸਤੇ, ਉਹ ਕਮਿਟਮੈਂਟ ਹੋ ਜੂਗੀ ਉਹਨਾਂ ਵਾਸਤੇ ਵੀ ਆਹ ਚੀਜ਼ ਜਿਹੜੀ ਹੈਗੀ ਆ, ਜਿਹੜੀ ਮੈਨੂੰ ਅੱਜ ਮਿਲੀ ਆ ਐਸ ਐਸ ਪੀ ਸਾਹਿਬ ਤੋਂ ਜਾਂ ਡੀ ਆਈ ਜੀ ਜਲੰਧਰ ਤੋਂ ਜਾਂ ਡੀ ਜੀ ਪੀ ਸਾਹਿਬ ਤੋਂ ਅਸੀਂ ਲੈ ਕੇ ਕੋਈ ਐਪਰੀਸ਼ੀਏਸ਼ਨ ਲੈਟਰ ਲੈ ਕੇ ਦੇਂਦੇ ਆ ਜਿਹੜੇ ਯੂਥ ਨੂੰ, ਉਹਨਾਂ ਨੂੰ ਇਹਦੇ ਨਾਲ ਮੋਟੀਵੇਸ਼ਨ ਮਿਲੂਗੀ ਐਂਡ ਅਸੀਂ ਇਹਨੂੰ ਜਲਦੀ ਕਰਾਂਗੇ।
ਸਰ, ਜਿਵੇਂ ਕਿ ਨਸ਼ਿਆਂ ਨੂੰ ਲੈ ਕੇ ਇਹ ਲਗਾਤਾਰ ਦੇ ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਨੇ, ਜੇ ਉਹ ਵੀ ਕੋਈ ਫੜਿਆ ਜਾਂਦਾ ਤਾਂ ਉਹਨਾਂ ਤੇ ਵੀ ਮੁਕੱਦਮੇ ਚੱਲਣਗੇ।
ਵੇਖੋ, ਪੁਲਿਸ ਮੁਲਾ ਪੁਲਿਸ ਮੁਲਾਜ਼ਮ ਜਾਂ ਅਫਸਰ ਜਿਹੜਾ ਵੀ ਨਸ਼ੇ ਦੇ ਤਸਕਰਾਂ ਦੇ ਨਾਲ ਜਾਂ ਨਸ਼ੇ ਦੀ ਕਿਸੇ ਤਰ੍ਹਾਂ ਦੀ ਵੀ ਵਪਾਰ ਦੇ ਵਿੱਚ ਸ਼ਾਮਲ ਹੁੰਦਾ, ਉਹਦਾ ਦੂਜੇ ਸਮਗਲਰ ਨਾਲੋਂ ਜਾਂ ਆਮ ਨਸ਼ੇ ਦੇ ਤਸਕਰ ਨਾਲੋਂ ਤਿੰਨ ਗੁਣਾ ਵੱਧ ਨੁਕਸਾਨ ਹੁੰਦਾ।
ਨਿਗਾਹ ਕਿੱਦਾਂ ਰੱਖੀ ਜਾਵੇਗੀ ਸਰ ਉਹਨਾਂ ਮੁਲਾਜ਼ਮਾਂ ਤੇ?
ਨੰਬਰ ਇੱਕ ਤਾਂ ਉਹਦੀ ਨੌਕਰੀ ਜਿਹੜੀ ਆ ਉਹ ਤੋਂ ਡਿਸਮਿਸ ਹੋਊਗੀ। ਨੰਬਰ ਦੋ, ਉਹਦੇ ਤੇ ਪਰਚਾ ਦਰਜ ਹੋਊਗਾ ਤੇ ਇਹ ਪੱਕੀ ਗੱਲ ਆ, ਪੁਲਿਸ ਅਫਸਰ ਹੁੰਦਿਆਂ ਕੋਈ ਵੀ ਕੋਰਟ ਉਹਨੂੰ ਕਦੀ ਵੀ ਉਹਦੀ ਮਤਲਬ ਉਹਦੀ ਕਨਵਿਕਸ਼ਨ ਪੱਕੀ ਹੋਊਗੀ, ਕੋਈ ਵੀ ਕੋਰਟ ਉਹਨੂੰ ਬਰੀ ਨਹੀਂ ਕਰੂਗੀ, because ਉਹਨੇ ਇੱਕ ਵਰਦੀਧਾਰੀ ਹੁੰਦੇ ਹੋਏ ਇਹੋ ਜਿਹੀ ਕਰਤੂਤ ਕੀਤੀ। ਥਰਡ, ਉਹਦੀ ਫੈਮਿਲੀ ਬਿਲਕੁਲ ਬਰਬਾਦ ਹੋ ਜੂਗੀ। ਕੱਲ੍ਹ ਨੂੰ ਉਹਦੇ ਬੱਚਿਆਂ ਨੇ ਭਰਤੀ ਹੋਣਾ, ਕੁਛ ਹੋਣਾ, ਸੌ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਸਾਡੀਆਂ ਸੀ I D ਰਿਪੋਰਟਾਂ ਹੁੰਦੀਆਂ, ਉਹ ਆਪਣੀ ਜਨਰੇਸ਼ਨ ਲਈ ਵੀ ਇੱਕ ਵੱਡਾ ਟੋਆ ਪੁੱਟ ਕੇ ਜਾਊਗਾ ਜੇ ਉਹ ਇਹੋ ਜਿਹੇ ਕੰਮ।
ਪਰ ਸਰ, ਕਰਪਸ਼ਨ ਦੇ ਵਿੱਚ ਵੀ ਇੱਦਾਂ ਦੀਆਂ ਕਈ ਵੀਡੀਓ ਆਉਂਦੀਆਂ ਆ, ਉਹਨਾਂ ਨੂੰ ਲਾਈਨ ਹਾਜ਼ਰ ਵੀ ਕਰ ਦਿੱਤਾ ਜਾਂਦਾ, ਬਾਅਦ ਦੇ ਵਿੱਚ ਛੇ ਮਹੀਨੇ ਬਾਅਦ ਉਸੇ ਥਾਣੇ ਫੇਰ ਲਗਾ ਦਿੱਤਾ ਜਾਂਦਾ। ਇਹਦੇ ਤੇ ਕੀ ਕਹੋਗੇ?
ਇਹੋ ਜਿਹੇ ਜਿੰਨੇ ਵੀ ਕੇਸਿਸ ਹੈਗੇ, ਵੇਖੋ, ਤੇ ਜ਼ੀਰੋ ਟੋਲਰੈਂਸ ਆ ਕਰਪਸ਼ਨ ਕਰਪਸ਼ਨ ਦੇ ਵਿੱਚ। ਸੋ ਤੁਹਾਡੇ ਮਾਧਿਅਮ ਦੇ ਨਾਲ ਮਾਧਿਅਮ ਤੋਂ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਵਾਂ, ਕਿਸੇ ਵੀ ਪੁਲਿਸ ਅਫਸਰ ਦਾ, ਬਹੁਤ ਤਨਖਾਹਾਂ ਨੇ ਸਾਡੀਆਂ, ਦੋ ਸਵਾ ਦੋ ਲੱਖ ਮੈਂ ਤਨਖਾਹ ਲੈਂਦਾ, ਇੰਨੀ ਕੁ ਪੌਣੇ ਕੁ ਦੋ ਲੱਖ, ਡੇਢ ਪੌਣੇ ਲੱਖ ਐਸ ਐਸ ਪੀ ਸਾਹਿਬ ਲੈਂਦੇ ਹੋਣੇ, ਡੀ ਐਸ ਪੀ ਜਿਹੜੇ ਹੈਗੇ ਲੱਖ ਨੂੰ ਤੇ ਵੀ ਪਹੁੰਚਦੇ ਆ, ਐਸ ਐਚ ਓ ਪਹੁੰਚਦੇ ਆ। ਗੱਡੀਆਂ ਸਾਰਿਆਂ ਕੋਲ ਵਧੀਆ ਨਵੀਆਂ ਏਅਰ ਕੰਡੀਸ਼ਨ। ਮਤਲਬ ਇੱਕ ਡੀ ਐਸ ਪੀ ਜਿਹੜਾ ਹੈਗਾ ਵਾ, ਇਹ ਦਸ ਤੋਂ ਪੰਦਰਾਂ ਲੱਖ ਦੇ ਦਰਮਿਆਨ ਕ- ਸਰਕਾਰ ਨੂੰ ਪੈਂਦਾ। ਐਸ ਪੀ ਜਿਹੜਾ ਵਾ ਪੰਦਰਾਂ ਵੀਹ ਲੱਖ ਨੂੰ, ਰੀਡਰ ਸਟਾਫ ਲਾ ਲਓ, ਗਨਮੈਨ ਲਾ ਲਓ, ਤੇਲ ਲਾ ਲਓ। ਸੋ ਸ- ਬਿਲਕੁਲ ਇਸ ਚੀਜ਼ ਨੂੰ ਜਿਹੜਾ ਹੈਗਾ ਵਾ ਕਰਪਸ਼ਨ ਵਾਲੇ ਪਾਸੇ ਤਾਂ ਸੋਚਣ ਦੀ ਲੋੜ ਨਹੀਂ, ਜਿੰਨਾ ਕੋ ਸਰਕਾਰਾਂ ਦੇ ਰਹੀਆਂ। ਸੋ ਇਹਦੇ 'ਚ ਜ਼ੀਰੋ ਟੋਲਰੈਂਸ ਹੋਊਗੀ। ਜੇ ਸੇ ਵੀ ਕੋਈ ਇਸ ਗੱਲ ਨੂੰ ਇੰਡਲਜ ਕਰੂਗਾ ਤਾਂ ਫਿਰ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ।
ਠੀਕ ਹੈ।